ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਜ਼ਹਿਰੀਲੀ ਸ਼ਰਾਬ ਦੇ ਕਾਰਨ ਕਈ ਲੋਕਾਂ ਦੀ ਜਾਨ ਚਲੀ ਗਈ ਸੀ, ਕਈ ਲੋਕ ਮਰ ਗਏ ਸੀ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ 16 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਤਾਂ ਤਸਵੀਰਾਂ ਜੋ ਨੇ ਤੁਹਾਨੂੰ ਸਾਂਝੀ ਕਰ ਰਹੇ, ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਕੋਰਟ ਦੀਆਂ, ਜਿੱਥੇ 16 ਦੋਸ਼ੀਆਂ ਨੂੰ ਅੱਜ ਪੁਲਿਸ ਦੇ ਵੱਲੋਂ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਦੋਸ਼ੀ ਨੇ ਜਿਨ੍ਹਾਂ ਦੀ ਨਕਲੀ ਸ਼ਰਾਬ ਦੇ ਕਾਰਨ, ਜ਼ਹਿਰੀਲੀ ਸ਼ਰਾਬ ਦੇ ਕਾਰਨ ਬੀਤੇ ਦਿਨ ਕਈ ਲੋਕਾਂ ਦੀ ਜਾਨ ਚਲੇ ਗਈ ਸੀ, ਕਈ ਪਰਿਵਾਰ ਤਬਾਹ ਹੋ ਗਏ ਸੀ, ਕਈ ਪਰਿਵਾਰ ਉੱਜੜ ਗਏ ਸੀ। ਤਾਂ ਇਹੋ ਲੋਕ ਨੇ ਜਿਹੜੇ ਹੁਣ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੂੰਹ ਲੁਕਾ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ ਤੇ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਹੁਣ ਕੈਮਰੇ ਦੇ ਅੱਗੇ ਮੂੰਹ ਲੁਕਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹੋ ਸ਼ਖਸ ਨੇ ਜਿਨ੍ਹਾਂ ਦੇ ਕਰਕੇ ਅੰਮ੍ਰਿਤਸਰ ਦੇ ਵਿੱਚ ਕਈ ਪਰਿਵਾਰ ਉੱਜੜ ਗਏ, ਕਈਆਂ ਦੇ ਸੁਹਾਗ ਉੱਜੜ ਗਏ। ਤਾਂ ਦੱਸ ਦਈਏ ਇਹਨਾਂ ਦੇ ਵੱਲੋਂ ਜ਼ਹਿਰੀਲੀ ਸ਼ਰਾਬ ਬਣਾਈ ਜਾਂਦੀ ਸੀ, ਨਕਲੀ ਸ਼ਰਾਬ ਬਣਾਈ ਜਾਂਦੀ ਸੀ, ਜਿਸ ਤੋਂ ਬਾਅਦ ਉੱਚ ਦਾਮਾਂ ਦੇ ਵਿੱਚ ਵੇਚੀ ਜਾਂਦੀ ਸੀ, ਜਿਸ ਕਾਰਨ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਕਈ ਲੋਕਾਂ ਦੀ ਜਾਨ ਚਲੇ ਗਈ ਸੀ। ਤਾਂ ਹੁਣ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਤਸਵੀਰਾਂ ਜੋ ਨੇ ਅੰਮ੍ਰਿਤਸਰ ਕੋਰਟ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, 16 ਦੋਸ਼ੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਵੀ ਸ਼ਾਮਿਲ ਹੈ, ਜੋ ਪਿਛਲੇ ਕਈ ਸਾਲਾਂ ਤੋਂ ਨਕਲੀ ਸ਼ਰਾਬ ਵੇਚਣ ਦਾ ਕਾਰੋਬਾਰ ਕਰਦੀ ਸੀ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਦੱਸੇ ਜਾ ਰਹੇ ਨੇ ਕਿ ਇਹਨਾਂ ਦੇ ਜੋ ਕਾਰੋਬਾਰੀ ਨੇ, ਇਹਨਾਂ ਦੇ ਤਾਰ ਦਿੱਲੀ ਤੱਕ ਜੁੜੇ ਹੋਏ ਨੇ। ਫਿਲਹਾਲ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ 16 ਦੋਸ਼ੀਆਂ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਲੋਕਾਂ ਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ ਹੈ, ਜਿਸ ਦੇ ਲਈ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਉਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ, ਜਿਹੜੇ ਪਹਿਲਾਂ ਨਕਲੀ ਸ਼ਰਾਬ ਵੇਚ ਕੇ ਜ਼ਹਿਰੀਲੀ ਸ਼ਰਾਬ ਵੇਚਦੇ ਸੀ, ਤਾਂ ਹੁਣ ਅੱਜ ਫੜੇ ਗਏ ਤਾਂ ਕਿੱਦਾਂ ਆਪਣਾ ਮੂੰਹ ਲੁਕਾਉਂਦੇ ਹੋਏ ਨਜ਼ਰ ਆ ਰਹੇ ਨੇ।
ਜ਼ਹਿਰੀਲੀ ਸ਼ਰਾਬ ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਕਿੰਨੇ ਟਾਈਮ ਤੋਂ ਵੇਚਦੇ? ਕਿੰਨੇ ਟਾਈਮ ਤੋਂ ਵੇਚਦੇ?
ਹੈਂ, ਪਹਿਲਾਂ ਉਹ ਬੱਬਾ ਜਿਹਾ ਜਿਹੜਾ ਨਾਲ ਆ।
ਕਿੰਨਾ ਟਾਈਮ ਹੋ ਗਿਆ ਵੇਚਦੇ? ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਰਹੇ?
ਆਹ ਸਾਲ ਕੀ ਹੋਇਆ ਇਹ? ਸਾਲ
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ?
ਮਾਤਾ, ਕੌਣ ਕੌਣ ਕਰਦਾ ਇਹ ਕੰਮ?
ਤੁਹਾਡੇ ਘਰ ਵਾਲੇ ਦੀ ਮੌਤ ਹੋਈ
ਆ, ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦਾ, ਮਾਰਦਾ ਹੀ ਸਾਨੂੰ।
ਸਾਥ ਦਿੱਤਾ ਜਾਂਦਾ ਜੀ ਆਪਣੇ
ਸ਼ਰਾਬ ਵੇਚਣ ਦੇ ਵਿੱਚ ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ, ਮਾਰਦਾ ਹੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਮਾਤਾ ਬਜ਼ੁਰਗ ਥੋੜਾ ਸਾਈਡ ਲੰਘ ਲੈਣ ਦੋ ਨਾ, ਇੱਧਰ ਨੂੰ ਲੰਘ ਮਾਤਾ।
ਮਰ ਗਿਆ।
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਇੱਧਰ ਨੂੰ ਕਰੋ।
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਮਾਤਾ, ਇੱਧਰ ਨੂੰ ਕਰੋ।
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ।
ਕਿੰਨੀ ਸ਼ਰਾਬ ਪੀਂਦਾ ਸੀ?
ਹੈਂ?
ਉਧਰ ਨੂੰ ਚੱਲ, ਇਧਰ ਕਿੱਧਰ ਆਉਂਦੀ ਆ?
ਕਿੱਥੋਂ ਸ਼ਰਾਬ ਲੈਂਦੇ ਸੀ?
ਵੇ ਆ ਜਿਹੜੇ ਫੜੇ ਭਗਵਾਨ ਦੇ।
ਆ ਭਾਜੀ, ਥੋੜਾ ਰਾਹ ਦਿਓ।
ਮਾਤਾ, ਕਿੰਨੇ ਦੀ ਥੈਲੀ ਵੇਚਦੇ ਸ਼ਰਾਬ?
ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
100 ਦੀ।
100 ਦੀ ਵੇਚਦੇ? ਤੇ ਤੁਹਾਨੂੰ ਪਤਾ ਵਾ ਕਿ ਕਿੰਨੇ ਲੋਕਾਂ ਦੀ ਮੌਤ ਹੋਈ? 23 ਲੋਕਾਂ ਦੀ ਮੌਤ ਹੋ ਗਈ।
ਭਰਾਵਾ, ਮੈਨੂੰ ਨਹੀਂ ਪਤਾ।
ਹਾਂ, ਤੇ ਪੁਲਿਸ ਨੇ ਫਿਰ ਤੁਹਾਨੂੰ ਕਿਉਂ ਫੜਿਆ ਜੇ ਪਤਾ ਨਹੀਂ ਤੁਹਾਨੂੰ?
ਉਹਦੇ ਬੁੱਢੇ ਦੇ ਘਰ ਨੂੰ ਗਈ।
ਹੋਰ ਪਿੰਡ ਦੇ ਵਿੱਚ ਕੌਣ ਕੌਣ ਵੇਚਦਾ?
ਹੈਂ?
ਪਿੰਡ 'ਚ ਕੌਣ ਕੌਣ ਵੇਚਦਾ?
ਪੂਰਾ ਹੋ ਗਿਆ ਆਪੇ ਹੀ ਪੀ ਕੇ।
ਨਹੀਂ, ਪਿੰਡ ਦੇ ਵਿੱਚ ਕੌਣ ਵੇਚਦਾ ਸੀ? ਪਿੰਡ ਦੇ ਵਿੱਚ ਕਿੰਨੇ ਲੋਕ ਸ਼ਰਾਬ ਵੇਚਦੇ ਆ?
ਪਿੰਡ ਦਾ ਨਹੀਂ ਮੈਨੂੰ ਪਤਾ।
ਮਾਤਾ, ਕਿੰਨੀ ਕਮਾਈ ਕਰ ਚੁੱਕੇ ਹੁਣ ਤੱਕ?
ਮੈਂ ਨਹੀਂ ਕੋਈ ਵੀ ਕੀਤੀ ਭਰਾਵਾ ਦਵਾਈ।
ਸਾਨੂੰ।
2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ, 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿੰਨਾ ਮੰਗਿਆ ਗਿਆ ਸੀ ਭਾਜੀ?
ਅਸੀਂ ਜੀ ਮੰਗਿਆ 10 ਦਿਨ ਦਾ ਮੰਗਿਆ, 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਕੀ ਮਤਲਬ ਕਾਰਨ ਜਿਹੜਾ
ਟੋਟਲ ਕਿੰਨੇ ਬੰਦੇ ਪੇਸ਼ ਕੀਤੇ ਜੀ?
ਹਾਂਜੀ,
ਕਿੰਨੇ ਲੋਕੀ ਪੇਸ਼ ਕੀਤੇ ਗਏ ਜੀ ਅੱਜ?
ਹਾਲੇ ਅਸੀਂ 16 ਬੰਦੇ ਪੇਸ਼ ਕੀਤੇ ਨੇ ਜੀ ਸਰ, ਹੋਰ ਪੈਂਡਿੰਗ ਅਰੈਸਟਾਂ ਹੈਗੀਆਂ ਜੀ।
16। ਅੱਜ 16 ਬੰਦੇ ਜਿਹੜੇ ਉਹ ਜੈਨ ਸੀਗੇ ਪਿਓ ਪੁੱਤ ਵਾਲੇ ਪੇਸ਼ ਕਰਤੇ ਕਿ ਨਹੀਂ ਜੀ?
ਜੀ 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 ਜੀ, ਉਹ ਆ ਰਹੇ ਨੇ ਜੋ ਉਹ ਪੇਸ਼ ਕਰਨੇ ਹਲੇ।
ਅੱਛਾ, 16 ਪੇਸ਼ ਕਰਤੇ।
ਸਰ, ਉਹਨਾਂ ਦੀ ਕੀ ਭੂਮਿਕਾ ਰਹੀ ਹੈ ਜੀ?
ਜੀ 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 ਬਿਲਕੁਲ ਜੀ, ਹਲੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਆ, ਹਲੇ ਉਹ ਕੁਝ ਗੱਲਾਂ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ।
ਕਹਿੰਦੇ ਅਲਕੋਹਲ ਦਿੱਲੀੋਂ ਆ ਰਹੀ ਸੀ ਸਰ।
ਇਹ ਆਲਰੇਡੀ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਪੀਸੀ ਕਰ ਦਿੱਤੀ ਗਈ ਹੋਈ ਆ, ਉਹਦੇ ਵਿੱਚ ਸਾਰਾ ਕੁਝ ਬਰੀਫ ਕਰ ਦਿੱਤਾ ਹੋਇਆ।
ਮਨਿੰਦਰ sir, alcohol ਦਿੱਲੀੋਂ ਆ ਰਹੀ ਸੀਗੀ।
Thank you, thank you ਜੀ। ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ। Thank you. 2 ਦਿਨ ਦਾ ਰਿਮਾਂਡ ਹੈ ਜੀ, 2 ਦਿਨ ਦਾ ਮੁਕੱਦਮਾ ਜੀ।
ਸਰ।
ਇਹਦੇ ਅਸੀਂ 42/25 ਕਰ ਦਿੱਤਾ ਗਿਆ।